ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Maan Dairy Farm ਤੇ। ਅੱਜ ਆਪਾਂ ਤੁਹਾਡੇ ਲਈ ਚਾਰ ਵਹਿੜਾਂ ਲੈ ਕੇ ਆਏ ਹਾਂ ਡੱਬੀਆਂ। ਇਹਨਾਂ ਦੀ ਪੂਰੀ ਡਿਟੇਲ ਤੋਂ ਪਹਿਲਾਂ ਜਿਹੜੇ ਵੀਰ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਾਂ ਕਰਦੇ ਹਾਂ ਜੀ ਇਹਨਾਂ ਵੀਡੀਓ ਵੀਡੀਓ ਦੀ ਸ਼ੁਰੂਆਤ ਇਹਨਾਂ ਵਹਿੜਾਂ ਤੋਂ। ਆਪਣਾ ਪਿੰਡ ਲਾਲ ਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨਾਮ ਜਗਪ੍ਰੀਤ ਸਿੰਘ, ਫੋਨ ਨੰਬਰ ਚੁਰਾਨਵੇਂ ਸੱਤ ਇਕਿਆਸੀ ਬਾਈ ਸੱਤ ਚੁਰਾਨਵੇਂ। ਜੇ ਕਿਸੇ ਵੀਰ ਭਰਾ ਨੇ ਚਾਰਾਂ ਵਹਿੜਾਂ ਚੋਂ ਕੋਈ ਵਹਿੜ ਲੈਣੀ ਹੋਵੇ ਤਾਂ ਆਪਣੇ ਨਾਲ ਕਾਲ ਤੇ ਕੰਟੈਕਟ ਕਰ ਸਕਦਾ ਹੈ। ਹੁਣ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਵਹਿੜਾਂ ਦੀ ਡਿਟੇਲ। ਇੱਕ ਨੰਬਰ ਤੋਂ ਚਾਰ ਦੰਦ ਵਹਿੜ ਆ ਜੀ, ਪਹਿਲਾ ਸੂਆ, ਸੂਣ ਦੇ ਵਿੱਚ ਹਜੇ ਤੱਕ ਦੋ ਤਿੰਨ ਦਿਨ ਬਾਕੀ ਹੈ, ਮੂੰਹ ਤੋਂ ਚਾਰ ਦੰਦ ਹੈ। ਅੱਡਰ ਦੀ ਕੁਆਲਿਟੀ, ਥਣ ਦੀ ਕੁਆਲਿਟੀ ਦੇਖ ਕੇ ਤੁਸੀਂ ਆਪ ਚੈੱਕ ਕਰ ਸਕਦੇ ਹੋ। ਥਣ ਪੂਰਾ ਮੁੱਠੀ ਵਾਲਾ, ਥੋੜ੍ਹੀ ਜਿਹੀ ਵਾਦੀ ਕਰਕੇ ਛੋਟਾ ਲੱਗਦਾ, ਵਧੀਆ ਥਣ ਕੱਢਣਾ ਹੈ ਹੱਥੀਂ ਚਵਾਈ ਵਾਲਾ। ਅੱਡਰ ਦੀ ਕੁਆਲਿਟੀ ਤੁਸੀਂ ਦੇਖ ਕੇ ਜੱਜਮੈਂਟ ਲਾ ਸਕਦੇ ਹੋ, ਬਹੁਤ ਵਧੀਆ ਅੱਡਰ ਤਿਆਰ ਕਰਦੀ ਆਉਂਦੀ ਹੈ ਇਹ। ਤਿੰਨ ਚਾਰ ਦਿਨਾਂ 'ਚ ਹੋਰ ਵਧੀਆ ਭਰ ਜਾਣਾ ਵਹਿੜ ਨੇ। ਪਹਿਲਾ ਸੂਆ, ਚਾਰ ਦੰਦ, ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲ੍ਹਾ ਪਾ ਦੂਗੀ। ਤੋਰ ਕੇ ਦਿਖਾਉਣੇ ਆ ਤੁਹਾਨੂੰ, ਦੇਖੋ ਜੀ ਅੱਡਰ ਦੀ ਜੱਜਮੈਂਟ ਕੁਆਲਿਟੀ ਤੁਸੀਂ ਦੇਖ ਕੇ ਚੈੱਕ ਕਰੋ। ਬਹੁਤ ਵਧੀਆ ਅੱਡਰ ਤਿਆਰ ਕਰਦੀ ਹੁੰਦੀ ਹੈ, ਫਿਟਿੰਗ ਵਾਲਾ ਅੱਡਰ ਆ ਪੂਰਾ, ਕੱਦ ਕਾਠ ਦੀ ਬਹੁਤ ਵਧੀਆ, ਪੂਰੇ ਉੱਚੇ ਕੱਦ ਦੀ ਹੈ। ਕਾਲੀ ਡੱਬੀ ਵੈੜ, ਪੂਰਾ ਵਧੀਆ ਕੱਦ ਕਾਠ। ਫੇਸ ਦੀ ਕੁਆਲਿਟੀ ਵੀ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਅੱਡਰ ਤਿਆਰ ਕਰ ਲੈਣਾ ਇਹਨੇ ਦੋ ਤਿੰਨ ਦਿਨਾਂ 'ਚ, ਦੋ ਤਿੰਨ ਦਿਨ ਹਜੇ ਸੂਣ ਦੇ ਵਿੱਚ ਬਾਕੀ ਹੈ। ਜੇ ਗੱਲ ਆਪਾਂ ਬਾਈ ਜੀ ਰੇਟ ਦੀ ਕਰੀਏ ਤਾਂ ਰੇਟ ਇਹਦਾ ਬਾਹਠ ਹਜ਼ਾਰ ਰੁਪਈਆ, ਮਾਣ ਤਾਨ ਹੋ ਜਾਊਗਾ ਥੋੜ੍ਹਾ ਬਹੁਤਾ। ਪੂਰੀ ਚੰਗੀ ਵਹਿੜ ਹੈ। ਦੋ ਨੰਬਰ ਤੇ ਆਹ ਕ੍ਰੋਸ ਵਹਿੜ ਆ ਜੀ, ਡੱਬੇ ਕਲਰ ਦੇ ਵਿੱਚ ਹੈ, ਕ੍ਰੋਸ ਅੰਗ ਦੇ ਵਿੱਚ ਪੈਂਦੀ ਹੈ। ਥਣ ਬਹੁਤ ਵਧੀਆ, ਹੱਥੀਂ ਚਵਾਈ ਵਾਲਾ, ਦੂਜਾ ਸੂਆ ਸੂਣ ਦੇ ਵਿੱਚ ਹਜੇ ਹਫਤਾ ਬਾਕੀ ਹੈ। ਬਹੁਤ ਵਧੀਆ ਫਿਟਿੰਗ ਵਾਲਾ, ਡਰੇਨ ਵੀ ਬਹੁਤ ਵਧੀਆ ਤਿਆਰ ਕਰਨਾ। ਪਹਿਲੇ ਸੂਏ ਚੌਦਾਂ ਲੀਟਰ ਦੁੱਧ ਪਾਇਆ, ਆਪਾਂ ਇਸ ਵਾਰ ਵੀ ਚੌਦਾਂ ਪੰਦਰਾਂ ਕਹਿ ਕੇ ਹੀ ਦੇਵਾਂਗੇ ਜੀ। ਪੂਰਾ ਵਧੀਆ ਤਿਆਰ ਕਰਦੀ ਹੁੰਦੀ ਹੈ ਲੇਵਾ। ਸੀਲ ਠੰਡੀ ਫੁੱਲ ਹੈ, ਦੇਖ ਸਕਦੇ ਹੋ ਤੁਸੀਂ, ਪੂਰੀ ਸੀਲ ਠੰਡੀ ਹੈ ਜੀ। ਗਰਮੀ ਦੇ ਵਿੱਚ ਬਹੁਤ ਫਾਇਦੇਮੰਦ ਰਹੂਗੀ ਆਪਾਂ ਨੂੰ ਦੁੱਧ ਲਈ ਇਹ ਵੱਛੀ। ਦੂਜਾ ਸੂਆ ਸੂਣ ਦੇ ਵਿੱਚ ਹਫਤਾ ਬਾਕੀ। ਇਹ ਵਹਿੜ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਵਾਲਟਨ ਨਾਲ ਹਜੇ ਕਾਫੀ ਪੰਗਾ ਜੀ, ਬਹੁਤ ਵਧੀਆ ਅੱਡਰ ਤਿਆਰ ਕਰਨਾ ਵਹਿੜ ਨੇ। ਫੇਸ ਕੁਆਲਿਟੀ ਤੇ ਲੇਵੇ ਦੀ ਕੁਆਲਿਟੀ ਤੁਸੀਂ ਦੇਖ ਕੇ ਆਪ ਦੀ ਆਪ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਅੱਡਰ ਤਿਆਰ ਕਰਦੀ ਆਉਂਦੀ ਹੈ ਵਹਿੜ, ਪੂਰਾ ਮੁੱਠੀ ਵਾਲਾ ਹੱਥੀਂ ਚਵਾਈ ਵਾਲਾ ਥਣ ਆ, ਪੂਰੇ ਗੈਪ ਤੇ ਲੱਗਿਆ ਹੋਇਆ, ਪੂਰੀ ਚਮਕਦਾਰ ਸਕਿਨ, ਕੱਦ ਵੇਟ ਪੂਰਾ ਵਧੀਆ, ਪੂਰੇ ਵੱਡੇ ਕੱਦ ਵਾਲੀ ਹੈ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਸੱਠ ਹਜ਼ਾਰ ਰੁਪਈਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਥੋੜ੍ਹਾ ਬਹੁਤਾ।
ਤਿੰਨ ਨੰਬਰ ਤੇ ਆਪਾਂ ਜੀ ਗੱਲ ਕਰੀਏ ਤਾਂ ਵੈੜ ਤਿਆਰ ਹੀ ਹੈ, ਬਸ ਇੱਕ ਦੋ ਦਿਨ ਬਾਕੀ ਹੈ। ਦੁੱਧ ਪਾ ਦੂਗੀ ਪੱਚੀ ਛੱਬੀ ਕਿਲੋ। ਅਡਰ ਦੀ ਕੁਆਲਿਟੀ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ। ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ, ਪੂਰੇ ਗੈਪ ਤੇ ਲੱਗਾ ਹੋਇਆ, ਪੂਰੇ ਵੱਡੇ ਕੱਦ ਕਾਠ ਵਾਲੀ। ਇਹ ਤੁਹਾਨੂੰ ਆਪਾਂ ਪਹਿਲਾਂ ਦੱਸ ਦਈਏ ਜੀ, ਇੱਕ ਥਣ ਤੋਂ ਤਿਲ ਹੈ ਮਗਰਲੇ ਤੋਂ, ਇਸ ਥਣ ਤੋਂ ਤਿਲ ਹੈ ਵੈੜ ਇਹ ਤਿੰਨ ਥਣ ਵਾਲੀ ਹੈ। ਬਾਕੀ ਤੁਹਾਨੂੰ ਆਪਾਂ ਇਹ ਵੀ ਤੋਰ ਕੇ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ। ਲੇਵੇ ਦੀ ਜੱਜਮੈਂਟ ਤੁਸੀਂ ਆਪ ਹੀ ਦੇਖ ਕੇ ਲਾ ਲਓ। ਅਡਰ ਦੀ ਕੁਆਲਿਟੀ ਦੇਖੋ, ਬਹੁਤ ਵਧੀਆ ਅਡਰ ਤਿਆਰ ਕਰਦੀ ਹੁੰਦੀ ਹੈ। ਹਜੇ ਇਹ ਵੀ ਇੱਕ ਦੋ ਦਿਨ ਲੈਂਦੀ ਹੈ, ਤਿਆਰ ਆ ਬਸ। ਪੱਚੀ ਛੱਬੀ ਕਿਲੋ ਦੁੱਧ ਖੁੱਲ੍ਹਾ ਪਾਊਗੀ ਵੈੜ। ਕੱਦ ਕਾਠ ਬਹੁਤ ਵਧੀਆ ਜ਼ਬਰਦਸਤ। ਇੱਕ ਥਣ ਤੋਂ ਤਿਲ ਹੈ, ਦੁੱਧ ਪੱਚੀ ਛੱਬੀ ਲੀਟਰ ਵਧੀਆ ਸੇਵਾ ਤੇ ਨਾਰਮਲ ਪਾ ਸਕਦੀ ਹੈ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਸੱਠ ਹਜ਼ਾਰ ਰੁਪਈਆ ਫਿਕਸ ਹੈ ਜੀ, ਥੋੜ੍ਹਾ ਬਹੁਤਾ ਮਾਣ ਤਾਣ ਹੀ ਹੋਊਗਾ। ਸੂਆ ਇਹਨੇ ਤੀਜਾ ਸੂਣਾ, ਦੁੱਧ ਦੇ ਹੱਕ ਨੂੰ ਬਹੁਤ ਵਧੀਆ, ਰੇਟ ਵੀ ਜਾਇਜ਼ ਹੈ। ਚਾਰ ਨੰਬਰ ਤੇ ਆ ਐਚ ਐਫ ਬਰੀਡ ਦੀ, ਦੂਜਾ ਸੂਆ ਸੂਣ ਦੇ ਵਿੱਚ ਦਸ ਦਿਨ ਬਾਕੀ। ਬਹੁਤ ਵਧੀਆ ਕਲਰ ਪ੍ਰਿੰਟ, ਬਹੁਤ ਵਧੀਆ ਡੱਬਾ, ਥਣ ਪੂਰਾ ਚਾਰੇ ਗੈਪ ਤੇ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ। ਸੂਣ ਦੇ ਵਿੱਚ ਹਜੇ ਦਸ ਦਿਨ ਬਾਕੀ ਆ। ਵਾਲ ਢਿੱਲਾਂ ਕਾਫੀ ਪਈਆਂ ਲੇਵੇ ਦੀਆਂ ਹਜੇ ਤੱਕ। ਬਹੁਤ ਵਧੀਆ ਅਡਰ ਤਿਆਰ ਕਰਨਾ ਜਿਵੇਂ ਜਿਵੇਂ ਤਿਆਰ ਹੋਣਾ ਵੈੜ ਨੇ। ਦੂਜਾ ਸੂਆ ਸੂਣਾ ਜੀ, ਪਹਿਲੇ ਸੂਏ ਬਾਈ ਲੀਟਰ ਦੁੱਧ ਪਾਇਆ ਸੀ, ਇਸ ਵਾਰ ਵੀ ਆਪਾਂ ਬਾਈ ਕਹਿ ਕੇ ਹੀ ਦੇਵਾਂਗੇ, ਪਾਉਣ ਨੂੰ ਚੰਗੀ ਸੇਵਾ ਨਾਲ ਪੱਚੀ ਲੀਟਰ ਵੀ ਪਾ ਸਕਦੀ ਹੈ। ਇਹ ਵੈੜ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਫੇਸ ਦੀ ਕੁਆਲਿਟੀ ਤੁਸੀਂ ਆਪ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਛੋਟੇ ਫੇਸ ਵਾਲੀ ਹੈ। ਅਡਰ ਦੀ ਕੁਆਲਿਟੀ ਜੱਜਮੈਂਟ ਤੁਸੀਂ ਕਰੋ, ਬਹੁਤ ਵਧੀਆ। ਵਾਲ ਢਿੱਲਾਂ ਬਹੁਤ ਪਈਆਂ ਹਜੇ ਤੱਕ, ਕੱਦ ਕਾਠ ਪੂਰਾ ਵਧੀਆ, ਕਲਰ ਬਹੁਤ ਸੋਹਣਾ, ਮੋਟੇ ਡੱਬਾਂ ਦੇ ਵਿੱਚ ਹੈ। ਫੇਸ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਦੇਖ ਕੇ ਚੈੱਕ ਕਰ ਸਕਦੇ ਹੋ। ਐਚ ਐਫ ਬਰੀਡ ਦੇ ਵਿੱਚ ਪੈਂਦੀ ਆ। ਦਿਨ ਹਜੇ ਕਾਫੀ ਲੈਂਦੀ ਹੈ, ਦਸ ਬਾਰਾਂ ਦਿਨ ਲੈ ਜੂਗੀ। ਵੇਖ ਸਕਦੇ ਹੋ ਤੁਸੀਂ, ਵਾਲ ਢਿੱਲਾਂ ਬਹੁਤ ਪਈਆਂ। ਇਹ ਵੀ ਪੂਰੇ ਕੱਦ ਵਜਨ ਵਾਲੀ ਹੈ, ਵਧੀਆ ਹਾਈਟ weight। Face ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਦੇਖ ਕੇ ਤੁਸੀਂ ਚੈੱਕ ਕਰ ਸਕਦੇ ਹੋ। ਛੋਟੇ ਫੇਸ ਦੀ ਹੈ, ਦੂਸਰਾ ਸੂਆ ਸੂਣ ਦੇ ਵਿੱਚ ਦਸ ਤੋਂ ਬਾਰਾਂ ਦਿਨ ਲੈਂਦੀ ਹੈ। ਅਡਰ ਦੀ ਕੁਆਲਿਟੀ ਤੁਸੀਂ ਫਿਰ ਨੇੜੇ ਤੋਂ ਦੇਖੋ, ਅਡਰ ਤੁਹਾਨੂੰ ਨੇੜੇ ਤੋਂ ਹੋਰ ਦਿਖਾ ਦਿੰਦੇ ਆ। ਬਹੁਤ ਵਧੀਆ ਅਡਰ ਤਿਆਰ ਕਰਨਾ ਕਰਮ ਵਾਲੀ ਨੇ। ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਪਚਾਸੀ ਹਜ਼ਾਰ ਆ ਜੀ, ਮਾਣ ਤਾਨ ਹੋ ਜਾਊਗਾ। ਜੇ ਕਿਸੇ ਵੀਰ ਭਰਾ ਨੇ ਚਾਰਾਂ ਗਾਵਾਂ ਦੇ ਵਿੱਚੋਂ ਕੋਈ ਗਾਂ ਲੈਣੀ ਹੋਵੇ, ਆਪਣੇ ਨਾਲ ਕਨੈਕਟ ਕਰ ਸਕਦਾ। ਫੋਨ ਨੰਬਰ ਹੈ ਚੁਰਾਨਵੇਂ ਸੱਤ ਇਕਿਆਸੀ ਬਾਈ ਸੱਤ ਚੁਰਾਨਵੇਂ। ਪਿੰਡ ਲਾਲ ਬਾਈ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਨਾਮ ਆਪਣਾ ਜਗਪ੍ਰੀਤ ਸਿੰਘ ਹੈ।